ਹੋ 4 ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। 4 ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ।
ਓ 4 ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ। 4 ਸਾਲ ਦੀ ਉਮਰ ਅਜੈ ਸਿੰਘ ਹੱਥ ਕਸਾਈਆਂ ਆਇਆ।
ਓ ਲਾਲ ਪਿਤਾ ਦੀ ਗੋਦੀ ਅੰਦਰ ਵਹੀਆਂ ਨੇ ਕਤਲਾਇਆ। ਲਾਲ ਪਿਤਾ ਦੀ ਗੋਦੀ ਅੰਦਰ, ਹੋ ਲਾਲ ਪਿਤਾ ਦੀ ਗੋਦੀ ਅੰਦਰ ਵਹੀਆਂ ਨੇ ਕਤਲਾਇਆ। ਲਾਲ ਪਿਤਾ ਦੀ ਗੋਦੀ ਅੰਦਰ ਵਹੀਆਂ ਨੇ ਕਤਲਾਇਆ।
ਓ ਲਾਲ ਪਿਤਾ ਦੀ ਗੋਦੀ ਅੰਦਰ ਵਈਆਂ ਨੇ ਕਤਲਾਇਆ। ਲਾਲ ਪਿਤਾ ਦੀ ਗੋਦੀ ਅੰਦਰ, ਓ ਲਾਲ ਪਿਤਾ ਦੀ ਗੋਦੀ ਅੰਦਰ ਵਈਆਂ ਨੇ ਕਤਲਾਇਆ। ਲਾਲ ਪਿਤਾ ਦੀ ਗੋਦੀ ਅੰਦਰ ਵਈਆਂ ਨੇ ਕਤਲਾਇਆ।
ਓ ਛੁਰੀਆਂ ਦੇ ਨਾਲ ਛਾਤੀ ਪਾੜੀ ਕੱਢ ਦਿਲ ਬਾਹਰ ਟਿਕਾਇਆ। ਛੁਰੀਆਂ ਦੇ ਨਾਲ ਛਾਤੀ ਪਾੜੀ ਕੱਢ ਦਿਲ ਬਾਹਰ ਟਿਕਾਇਆ।
ਓ ਛੁਰੀਆਂ ਦੇ ਨਾਲ ਛਾਤੀ ਪਾੜੀ ਕਰ ਦਿਲ ਬਾਹਰ ਟਿਕਾਇਆ। ਛੁਰੀਆਂ ਦੇ ਨਾਲ ਛਾਤੀ ਪਾੜੀ ਕਰ ਦਿਲ ਬਾਹਰ ਟਿਕਾਇਆ।
ਹੋ ਟੁਕੜੇ ਟੁਕੜੇ ਕਰ ਦਿਲ ਪੁੱਤ ਦਾ, ਉਹ ਟੁਕੜੇ ਟੁਕੜੇ ਕਰ ਦਿਲ ਪੁੱਤ ਦਾ, ਤੇ ਮੂੰਹ ਪਿਤਾ ਦੇ ਪਾਇਆ, ਤੇ ਭਰ ਭਰ ਰਤ ਦੇ ਉਹ ਛੱਟੇ ਮਾਰੇ, ਤੇ ਜੋ ਕੇਸਰ ਉਹ ਛਿੜਕਾਇਆ। ਹੋ ਟੁਕੜੇ ਟੁਕੜੇ ਕਰ ਦਿਲ ਪੁੱਤ ਦਾ ਮੂੰਹ ਪਿਤਾ ਦੇ ਪਾਇਆ। ਟੁਕੜੇ ਟੁਕੜੇ ਕਰ ਦਿਲ ਪੁੱਤ ਦਾ ਮੂੰਹ ਪਿਤਾ ਦੇ ਪਾਇਆ।
ਓ ਟੁਕੜੇ ਟੁਕੜੇ ਕਰ ਦਿਲ ਪੁੱਤ ਦਾ ਮੂੰਹ ਪਿਤਾ ਦੇ ਪਾਇਆ। ਟੁਕੜੇ ਟੁਕੜੇ ਕਰ ਦਿਲ ਪੁੱਤ ਦਾ ਮੂੰਹ ਪਿਤਾ ਦੇ ਪਾਇਆ।
ਓ ਬੋਟੀ ਬੋਟੀ ਹਾਰ ਪਰੋ ਕੇ ਗਲ ਦੇ ਵਿੱਚ ਲਟਕਾਇਆ। ਬੋਟੀ ਬੋਟੀ ਹਾਰ ਪਰੋ ਕੇ ਗਲ ਦੇ ਵਿੱਚ ਲਟਕਾਇਆ।
ਆਓ ਬੋਟੀ ਬੋਟੀ ਹਾਰ ਪਰੋ ਕੇ, ਬੋਟੀ ਬੋਟੀ ਹਾਰ ਪਰੋ ਕੇ, ਓ ਬੋਟੀ ਬੋਟੀ ਹਾਰ ਪਰੋ ਕੇ ਗਲ ਦੇ ਵਿੱਚ ਲਟਕਾਇਆ। ਬੋਟੀ ਬੋਟੀ ਹਾਰ ਪਰੋ ਕੇ ਗਲ ਦੇ ਵਿੱਚ ਲਟਕਾਇਆ।
ਓ ਭਰ ਭਰਤ ਦੇ ਛੱਟੇ ਮਾਰੇ ਜੋ ਕੇਸਰ ਛੜਕਾਇਆ। ਭਰ ਭਰਤ ਦੇ ਛੱਟੇ ਮਾਰੇ ਜੋ ਕੇਸਰ ਛੜਕਾਇਆ।
ਪਰ ਪਰਤ ਦੇ ਛੱਟੇ ਮਾਰੇ ਜਿਉਂ ਕੇਸਰ ਛੜਕਾਇਆ। ਪਰ ਪਰਤ ਦੇ ਛੱਟੇ ਮਾਰੇ ਜਿਉਂ ਕੇਸਰ ਛੜਕਾਇਆ।
ਹੋ ਪਰ ਅਫਰੀਨ ਮਰਦ ਦੇ ਸੀਤਲ, ਹੋ ਪਰ ਅਫਰੀਨ ਮਰਦ ਦੇ ਸੀਤਲ ਤੇ ਨਹੀਂ ਜਿਸ ਹੋ ਚਿੱਤ ਡਲਾਇਆ। ਹੋ ਪਰ ਅਫਰੀਨ ਮਰਦ ਦੇ ਸੀਤਲ ਨਹੀਂ ਜਿਸ ਚਿੱਤ ਡਲਾਇਆ। ਪਰ ਅਫਰੀਨ ਮਰਦ ਦੇ ਸੀਤਲ ਨਹੀਂ ਜਿਸ ਚਿੱਤ ਡਲਾਇਆ।
ਪਰ ਅਫਰੀਨ ਮਰਦ ਦੇ ਸੀਤਲ ਨਹੀਂ ਜੇ ਚਿੱਤ ਡਲਾਇਆ। ਪਰ ਅਫਰੀਨ ਮਰਦ ਦੇ ਸੀਤਲ ਨਹੀਂ ਜੇ ਚਿੱਤ ਡਲਾਇਆ।
ਕਹਿੰਦਾ ਸਗੋਂ ਫਤਿਹ ਸਿੰਘ ਦੀ ਮੈਂ ਭੇਟਾ ਲਾਲ ਚੜਾਇਆ। ਕਹਿੰਦਾ ਸਗੋਂ ਫਤਿਹ ਸਿੰਘ ਦੀ ਮੈਂ ਭੇਟਾ ਲਾਲ ਚੜਾਇਆ।
ਸਗੋਂ ਫਤਿਹ ਸਿੰਘ ਦੀ ਮੈਂ ਭੇਟਾ ਲਾਲ ਚੜਾਇਆ, ਕਹਿੰਦਾ ਸਗੋਂ ਫਤਿਹ ਸਿੰਘ ਦੀ ਭੇਟਾ ਲਾਲ
ਚੜਾਇਆ, ਕਹਿੰਦਾ ਸਗੋਂ ਫਤਿਹ ਸਿੰਘ ਦੀ ਮੈਂ ਭੇਟਾ ਲਾਲ ਚੜਾਇਆ।
ਇਤਿਹਾਸ ਦੇ ਮਾਨ ਸਤਿਕਾਰ ਅੰਦਰ ਬਹੁਤ ਸਾਰੇ ਗੁਰਮੁਖ ਪਿਆਰਿਆਂ ਵੱਲੋਂ ਮਾਨ ਭੇਜਿਆ ਜਾ ਰਿਹਾ ਹੈ। ਸਟੇਜ ਉੱਤੇ ਬੈਠੇ ਹੋਏ ਸਰਦਾਰ ਕੁਲਵਿੰਦਰ ਸਿੰਘ ਸਾਹਿਬ ਜੀ, ਉਹਨਾਂ ਵੱਲੋਂ 200 ਰੁਪਇਆ ਇਤਿਹਾਸ ਦੇ ਮਾਨ ਸਤਿਕਾਰ ਵਿੱਚ ਭੇਜਿਆ ਗਿਆ ਹੈ। ਅਰਦਾਸ ਕਰਦੇ ਸਤਿਗੁਰੂ ਚੜ੍ਹਦੀਆਂ ਕਲਾ ਦੇ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਸਰਦਾਰ ਮਨਜਿੰਦਰ, ਸਤਿਕਾਰਯੋਗ ਬਾਬਾ ਮਨਜਿੰਦਰ ਸਿੰਘ ਸਾਹਿਬ ਜੀ, ਜੋ ਸਟੇਜ ਸਕੱਤਰ ਸਟੇਜ ਦਾ ਪ੍ਰਬੰਧ ਚਲਾ ਰਹੇ ਨੇ, ਬਹੁਤ ਸਾਰਾ ਮਾਨ ਉਹਨਾਂ ਵੱਲੋਂ ਢਾਡੀ ਜਥੇ ਦੇ ਮਾਨ ਸਤਿਕਾਰ ਵਿੱਚ ਆਇਆ ਹੈ। ਅਰਦਾਸ ਕਰਦੇ ਸਤਿਗੁਰੂ ਚੜ੍ਹਦੀਆਂ ਕਲਾ ਦੇ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਸਤਿਕਾਰਯੋਗ ਸਾਧ ਸੰਗਤ, ਤੁਸੀਂ ਪੰਡਾਲ ਵਿੱਚ ਬੈਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਮਹਾਂਪੁਰਖਾਂ ਦੇ ਜੋੜ ਮੇਲੇ ਅੰਦਰ ਜੁੜੇ ਆ, ਪਰ ਜਿਹੜੇ ਹੱਦਾਂ ਉੱਤੇ ਬੈਠੇ ਹੋਏ ਦੇਸ਼ ਦੀ ਰਾਖੀ ਕਰਨ ਵਾਲੇ, ਉਹ ਵੀ ਇਸ ਲਾਈਵ ਦੇ ਜ਼ਰੀਏ ਇਸ ਜੋੜ ਮੇਲੇ ਅੰਦਰ ਜੁੜੇ ਹੋਏ ਨੇ। ਮੇਰੇ ਸਤਿਕਾਰਯੋਗ ASI Sardar Narwail Singh ji, BSF ਵਿੱਚ ਜਿਹੜੇ ਨੌਕਰੀ ਕਰਦੇ ਹਨ, ਮਨੀਪੁਰ ਤੋਂ ਜਿਹੜੇ ਸਾਰਾ ਪ੍ਰੋਗਰਾਮ ਲਾਈਵ ਵੇਖ ਰਹੇ ਹਨ, ਉਹਨਾਂ ਵੱਲੋਂ ਬਹੁਤ ਸਾਰਾ ਮਾਨ ਢਾਡੀ ਜਥੇ ਦੇ ਮਾਨ ਸਤਿਕਾਰ ਅੰਦਰ ਭੇਜਿਆ ਗਿਆ ਹੈ। ਲਵਪ੍ਰੀਤ ਸਿੰਘ ਯੂਕੇ ਅਤੇ ਸਹਿਜਪ੍ਰੀਤ ਸਿੰਘ ਕੈਨੇਡਾ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਮਾਇਆ ਅਰਦਾਸ ਕਰਦੇ ਹੈ। ਅਰਦਾਸ ਕਰਦੇ ਮੇਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚੜ੍ਹਦੀਆਂ ਕਲਾ ਦੇ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨ। ਸਤਿਕਾਰਯੋਗ ਸਾਧ ਸੰਗਤ, ਇੱਕ ਸ਼ਾਇਰ ਕਹਿੰਦੇ ਕਿ ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ। ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਜਿੰਨਾ ਸਮਾਂ ਮੈਨੂੰ ਪ੍ਰਬੰਧਕ ਜਨਾਂ ਨੇ ਦਿੱਤਾ ਸੀ ਉਹ ਸਮਾਪਤ ਹੋ ਗਿਆ। ਮੈਂ ਨਹੀਂ ਚਾਹੁੰਦਾ ਕਿ ਆਪਣੇ ਆਉਣ ਵਾਲੇ ਕਿਸੇ ਜਥੇ ਦਾ ਜਿਹੜਾ ਹੱਕ ਉਹ ਮੈਂ ਸਟੇਜ ਉੱਤੋਂ ਖਾਵਾਂ। ਮੈਂ ਆਪਣੇ ਵਿਚਾਰਾਂ ਨੂੰ ਇੱਥੇ ਹੀ ਸੰਕੋਚਦਾ ਹਾਂ। ਜ਼ਿੰਦਗੀ ਰਹੀ ਫਿਰ ਆਉਣ ਵਾਲੇ ਜੋੜ ਮੇਲੇ ਉੱਤੇ ਤੁਹਾਡੇ ਦਰਸ਼ਨਦਾਰੇ ਕਰਾਂਗੇ। ਪਰਮਾਤਮਾ ਸਾਰਿਆਂ ਨੂੰ ਹੀ ਖੁਸ਼ੀਆਂ ਦਾ ਖੇੜਾ ਬਖਸ਼ਿਸ਼ ਕਰੇ। ਸਟੇਜ ਉੱਤੇ ਬੈਠੇ ਹੋਏ ਮੈਂਬਰ ਪੰਚਾਇਤ, ਸਮੁੱਚੀ ਪਿੰਡ ਦੀ ਪੰਚਾਇਤ ਦਾ, ਗੁਰੂ ਕੀ ਸੰਗਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਕੇ ਹੋਈਆਂ ਭੁੱਲਾਂ ਦੀ ਖਿਮਾ ਮੰਗ ਕੇ ਫਤਿਹ ਅਰਜ਼ ਕਰਦਾ ਹਾਂ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਬਹੁਤ ਸਾਰੀਆਂ ਭੈਣਾਂ ਵੱਲੋਂ, ਬੱਚੀਆਂ ਵੱਲੋਂ ਮਾਇਆ ਦੇ ਕੇ ਇਤਿਹਾਸ ਦਾ ਮਾਨ ਕੀਤਾ ਗਿਆ। ਜਿਹੜੇ ਖਜ਼ਾਨੇ ਵਿੱਚੋਂ ਮਾਇਆ ਹੀ ਅਰਦਾਸ ਕਰਦਾ ਸਤਿਗੁਰੂ ਖਜ਼ਾਨੇ ਭਰਪੂਰ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਪਿਆਰ ਵਿੱਚ ਆਓ, ਫਤਿਹ ਬੁਲਾਈਏ ਸਰਬੱਤ ਮਾਈ ਭਾਈ ਚੜ੍ਹਦੀ ਕਲਾ ਨਾਲ ਆਪਣੀ ਰਸਨਾ ਤੋਂ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।